ਕਿਹਨੇ ਕੀਤਾ?
ਜਤਿੰਦਰ ਤਾਂ ਕਰ ਨਹੀਂ ਸਕਦੇ, ਤੁਸੀਂ ਕੀਤਾ ਨਹੀਂ ਹੋਣਾ।
ਮੈਨੂੰ ਕੀ ਲੋੜ ਪਈ ਕਰਨੇ ਦੀ?
ਮੈਂ ਕੀਤਾ ਨਹੀਂ, ਇਹਦਾ ਮਤਲਬ ਉਹ ਤੂੰ ਕੀ ਜਾਣਦੀ ਆ? ਤੇਰੇ ਆਪਣੇ ਔਲਾਦ ਨਹੀਂ ਨਾ ਹੈਗੀ, ਇਸ ਕਰਕੇ ਤੂੰ ਔਲਾਦ ਦਾ ਦਰਦ ਨਹੀਂ ਸਮਝ ਸਕਦੀ ਕੀ ਹੁੰਦਾ ਆ।
Meri Asli Maa ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਗਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ।
ਇੰਨਾ ਮੀਂਹ ਪੈ ਰਿਹਾ ਹੈ ਬਾਹਰ, ਚਾਰੇ ਪਾਸੇ ਪਾਣੀ ਪਾਣੀ ਹੋਇਆ ਆ। ਕਈ ਪਿੰਡਾਂ 'ਚ ਤਾਂ ਹੜ੍ਹ ਆ ਗਏ ਆ। ਪਤਾ ਨਹੀਂ ਕਿੱਥੇ ਹੋਣਾ ਦਿਲਬਰ, ਕਿਹੜੇ ਹਾਲਾਤਾਂ 'ਚ ਹੋਣਾ ਆ।
ਦੇਖ ਲੈ, ਹੈ ਇਹਨਾਂ ਨੂੰ ਕੋਈ ਇਹਨਾਂ ਦੀ ਸਿਹਤ ਤੇ ਅਸਰ? ਮੇਰੀ ਗੱਲ ਦਾ ਕੋਈ ਅਸਰ ਨਹੀਂ ਹੈਗਾ। ਪਾਗਲਾਂ ਵਾਂਗੂ ਮੈਂ ਬੋਲੀ ਜੰਨੀ ਆ, ਚਲ ਗਏ ਆਰਾਮ ਨਾਲ ਫੇਰ ਬਾਹਰ ਨੂੰ।
ਉਹ ਸਾਰੇ ਬੰਦੇ ਏਦਾਂ ਹੀ ਕਰਦੇ ਹੁੰਦੇ ਆ।
ਹੁਣ ਤਾਂ ਅਸੀਂ ਦਿਲਬਰ ਵੀ ਬਾਹਰ ਕੱਢ ਦਿੱਤਾ। ਜੇ ਕੋਈ ਹਵੀ ਨਵੀ ਹੋ ਜਵੇ ਘਰ ਦੇ ਵਿੱਚ ਤਾਂ ਘਰ 'ਚ ਤਾਂ ਕੋਈ ਬੰਦਾ ਵੀ ਨਹੀਂ ਹੈਗਾ।
ਬੰਦੇ ਦੀ ਨਾ ਕਰ ਤੂੰ ਫਿਕਰ, ਉਹ ਤੇਰੇ ਜੀਜਾ ਆਂਦਾ ਹੀ ਹੋਣਾ, ਮੈਨੂੰ ਪਤਾ ਉਹਦੀਆਂ ਆਦਤਾਂ ਦਾ, ਆਪੇ ਹੀ ਸਾਰੇ ਕੰਮ ਕਰੂਗਾ, ਸਾਨੂੰ ਕਾਹਦੀ ਫਿਕਰ ਆ?
ਆਹੋ, ਸਬਜੀ ਸੁਬਜੀ ਵੀ ਲਿਆਣੀ ਹੁੰਦੀ ਆ।
ਉਹਨੇ ਆਪੇ ਹੀ ਚੱਲ ਜਿਆ ਕਰਨਾ, ਸਾਈਕਲ ਜਿਹਾ ਚੱਕ ਕੇ ਤੁਰਿਆ ਰਹਿੰਦਾ ਆ।
ਸ਼ੁਕਰ ਹੈ ਟਾਈਮ ਨਾਲ ਮੈਂ ਘਰੋਂ ਨਿਕਲਿਆ ਆ, ਨਹੀਂ ਤਾਂ ਮੈਂ ਵੀ ਮਕਾਨ ਦੇ ਨਾਲੇ ਰੁੜ ਜਾਣਾ ਸੀ। ਆ ਚੰਗਾ ਹੋਇਆ ਇਹਨੂੰ ਹੁਣ ਲੈ ਕੇ ਜਾਣਾ, ਸਰਕਾਰ ਨੇ ਕੈਂਪ ਲਾਇਆ ਹੋਆ, ਉੱਥੇ ਲੈ ਕੇ ਜਾਣਾ ਇਹਨਾਂ ਨੂੰ। ਕਹਿੰਦਾ ਚੱਲਦੇ ਆ ਇਕੱਠੇ ਉੱਥੇ। ਘਰ ਦਾ ਤਾਂ ਬਹੁਤ ਬੁਰਾ ਹਾਲ ਹੋ ਗਿਆ, ਮੈਂ ਤਾਂ ਮਸਾਂ ਬਚਿਆ। ਇਹ ਤਾਂ ਨਜ਼ਾਰੇ ਨਾਲ ਬੈਠੀਆਂ ਅੰਦਰ, ਸਾਡਾ ਘਰ ਹੜ ਗਿਆ ਉਧਰ।
ਉਹ ਠਹਿਰ ਜਾ, ਠਹਿਰ ਜਾ, ਕਿੱਧਰ ਨੂੰ ਚੱਕਿਆ ਆ? ਜਿਹੜਾ ਸਿਰ ਤੇ ਲਿਆ ਉਹ ਥੈਲਾ ਜਿਹਾ, ਇਹ ਤਾਂ ਬਾਹਰ ਸੁੱਟਿਆ। ਪਾਣੀਆਂ ਪਾਣੀ ਕਰਦਾ, ਕੌਣ ਘੜੀ ਘੜੀ ਪੋਚੇ ਲਾਊ ਇੱਥੇ?
ਤੈਨੂੰ ਥੈਲੇ ਦੀ ਪਈ ਹੋ ਆ, ਉਧਰ ਆਪਣਾ ਘਰ ਰੁੜ ਗਿਆ, ਤੈਨੂੰ ਮੈਂ ਲੈਣ ਆਇਆ ਸੀ।
ਹਾਏ ਓ ਰੱਬਾ, ਇਸ ਬੰਦੇ ਦੀਆਂ ਗੱਲਾਂ ਸੁਣ ਲਓ। ਜੇ ਘਰ ਰੁੜ ਗਿਆ ਤਾਂ ਹੁਣ ਮੈਨੂੰ ਇੱਥੇ ਕੀ ਲੈਣ ਆਇਆ? ਜਾਣਾ ਕਿੱਥੇ ਨੂੰ ਆ?
ਜਾਣਾ ਕਿੱਥੇ ਆ, ਸਰਕਾਰਾਂ ਨੇ ਕੈਂਪ ਲਾਇਆ ਹੋਆ ਉੱਥੇ ਲੈ ਕੇ ਆਉਣਾ।
ਵਾਹ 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 ਵਾਹ, ਸਰਕਾਰਾਂ ਨੇ ਕੈਂਪ ਲਾਏ ਆ। ਬਹੁਤ ਸੋਹਣਾ, ਐਡੀ ਕੋਠੀ ਛੱਡ ਕੇ ਹੁਣ ਮੈਂ ਸਰਕਾਰਾਂ ਦੇ ਕੈਂਪ 'ਚ ਜਾ ਕੇ ਬੈਠਾ। ਤੂੰ ਵੀ ਚੁੱਪ ਕਰਕੇ ਇੱਥੇ ਰਹਿ ਲਾ। ਆ ਲਾਇਆ ਬਾਹਰ ਜਾ ਕੇ ਪਹਿਲਾਂ।
ਚੰਗਾ ਹੋਇਆ ਮੈਂ ਮੌਕੇ ਨਾਲ ਹੀ ਆ ਗਈ ਇੱਥੇ, ਨਹੀਂ ਤਾਂ ਮੈਂ ਵੀ ਕਿਤੇ ਰੁੜੀ ਫਿਰਨਾ ਸੀ, ਕਿਤੇ ਕੈਂਪਾਂ 'ਚ ਧੱਕੇ ਖਾਂਦੀ ਫਿਰਨਾ ਸੀ ਇਹਦੇ ਨਾਲ।
ਨਾ ਤੂੰ ਕੀ ਸੋਚੀ ਜਾਨੀ ਆ? ਉਹ ਕਿਤੇ ਨਹੀਂ ਲੋੜ ਹੈਗੀ ਕੈਂਪਾਂ 'ਚ ਜਾਣ ਦੀ। ਆਪਾਂ ਕਮਰਾ ਕਿਉਂ ਖਾਲੀ ਕਰਾਇਆ? ਵਾੜ ਜੀਜੇ ਨੂੰ ਉਸ ਕਮਰੇ ਦੇ ਵਿੱਚ, ਨਾਲ ਤੂੰ ਰਹਿ ਉੱਥੇ। ਉਹ ਕਮਰਾ ਹੁਣ ਤੁਹਾਡੇ ਦੋਨਾਂ ਦਾ ਆ।
ਚਾਰੇ ਪਾਸੇ ਹੜ੍ਹ ਆ ਗਏ ਆ, ਸਾਰੇ ਪਾਸੇ ਪਾਣੀ ਭਰਿਆ ਹੋਇਆ ਆ। ਮੈਨੂੰ ਆਪਣੇ ਭਰਾ ਨੂੰ ਲੱਭਣਾ ਹੀ ਪੈਣਾ।
ਨਾ ਕਿੱਥੇ ਗਵਾਚੇ ਫਿਰਦੇ ਆ, ਕੀ ਸੋਚੀ ਜਾਂਦੇ ਆ?
ਉਹ ਮੈਂ ਕੀ ਸੋਚਣਾ, ਮੈਨੂੰ ਤਾਂ ਅੱਗੇ ਟੈਨਸ਼ਨ ਬਣੀ ਪਈ ਆ ਵੀ ਆਪਣਾ ਘਰ ਵੀ ਹੜ੍ਹ ਗਿਆ ਤੇ ਹੁਣ ਬਣਾਉਣਾ ਕਿੱਦਾਂ ਆ।
ਲੈ ਲੱਗਦਾ ਘਰ ਦਾ ਘਰ ਘਰ ਕਰੀ ਜਾਂਦਾ, ਇੱਥੇ ਤੈਨੂੰ ਐਡੇ ਵੱਡੇ ਮਹਿਲਾਂ 'ਚ ਰੱਖ ਲਿਆ ਆ। ਲੱਗਦਾ ਘਰ ਦਾ ਇੱਕ ਕਮਰੇ ਨੂੰ ਘਰ ਨ ਕਹੀ ਜਾਂਦਾ ਆ। ਹੈ ਘਰ ਇਹਨੂੰ ਕਹਿੰਦੇ ਜਿੱਥੇ ਬੰਦਾ ਗਵਾਚ ਜਵੇ। ਐਡੀ ਮੁਸ਼ਕਲ ਨਾਲ ਇੱਥੇ ਜਗ੍ਹਾ ਬਣਾਈ ਆ, ਚੁੱਪਚਾਪ ਹੁਣ ਟਿਕ ਕੇ ਬੈਠਾ ਰਹਿ ਇੱਥੇ। ਐਦਾਂ ਦੇ ਮੌਕੇ ਬਾਰ-ਬਾਰ ਨਹੀਂ ਆਉਂਦੇ, ਹੁਣ ਸਮਾਂ ਵੀ ਆ ਤੇ ਬਹਾਨਾ ਵੀ ਆ ਸਾਡੇ ਕੋਲ। ਚੁੱਪਚਾਪ ਇੱਥੇ ਹੁਣ ਬੈਠਾ ਰਹਿ, ਨਾ ਨਾ ਨਹੀਂ ਹੁਣ ਜਾਣਦਾ ਦੱਸਦਾ ਮੈਂ, ਨਾ ਮੈਨੂੰ ਕਹੀਂ।
ਐਡਾ ਘਰ ਐਡਾ ਘਰ ਕਰੀ ਜਾਂਦੀ ਆ, ਉੱਥੇ ਵੀ ਇੱਕ ਕਮਰੇ 'ਚ ਬੈਠੀ ਸੀ, ਇੱਥੇ ਵੀ ਇੱਕੋ ਕਮਰੇ 'ਚ ਬੈਠੀ ਆ ਤੂੰ, ਫਰਕ ਕੀ ਰਹਿ ਗਿਆ? ਤੇ ਜਿਹਦਾ ਘਰ ਆ ਉਹਦਾ ਹੀ ਰਹਿਣਾ ਆ, ਤੂੰ ਮਾਲਕਣ ਨਹੀਂ ਬਣ ਜਾਣਾ, ਜਿਹੜੇ ਮਾਲਕ ਆ ਉਹਨੇ ਮਾਲਕ ਹੀ ਰਹਿਣਾ ਆ।
ਤੂੰ ਨਾ ਕੋਈ ਗੱਲ ਚੱਜ ਦੀ ਕਰ ਲਈ, ਬਸ ਜਦ ਬੋਲੂੰਗਾ ਏਦਾਂ ਹੀ ਬੋਲੂੰਗਾ ਤੂੰ ਤਾਂ। ਤੂੰ ਇੱਕ ਕਮਰੇ ਦੀ ਗੱਲ ਕਰਦਾ, ਤੈਨੂੰ ਇਹ ਮੈਂ ਘਰ ਲੈ ਕੇ ਦੱਸੂ।
ਮੰਮੀ, ਮੈਂ ਤੈਨੂੰ ਇੱਕ ਗੱਲ ਕਰਨੀ ਆ।
ਹਾਂ ਬੋਲ।
ਮੰਮੀ, ਚਾਚੀ ਨੂੰ ਵਾਪਸ ਲੈ ਆਓ।
ਤੇਰਾ ਦਿਮਾਗ ਖਰਾਬ ਹੋਇਆ ਆ?
ਚਾਚੇ ਨੂੰ ਵਾਪਸ ਲਿਓ। ਕਿਹੜੀ ਖੁਸ਼ੀ 'ਚ ਲਿਆ ਮਾਂ?
ਮੰਮੀ, ਇੰਨੇ ਹੜ੍ਹ ਆਇਆ ਵਾ, ਚਾਚੂ ਰੋਟੀ ਕਿੱਦਾਂ ਖਾਂਦੇ ਹੋਊਗੇ?
ਹੜ ਆਇਆ ਚਾਚੂ ਨਾਲ ਹੀ ਤੇਰਾ ਰੁੜ ਜਵੇ। ਮੈਂ ਤਾਂ ਇਹੀ ਮੰਗਦੀ ਆ, ਤੇਰਾ ਚਾਚੂ ਨਾਲ ਹੀ ਰੁੜ ਜਵੇ ਹੜਾਂ 'ਚ, ਪਤਾ ਹੀ ਨਾ ਲੱਗਿਆ ਕਿੱਥੇ ਗਿਆ ਉਹ।
ਮੰਮੀ, ਮੈਂ ਅੱਜ ਤੱਕ ਕਦੇ ਤੋਂ ਕੁਝ ਨਹੀਂ ਮੰਗਿਆ, ਪਲੀਜ਼ ਤੁਸੀਂ ਚਾਚੂ ਨੂੰ ਵਾਪਸ ਲਿਆਓ ਨਾ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਮੰਨੂਗੀ।
ਮੈਂ ਤੈਨੂੰ ਇੱਕ ਵਾਰੀ ਕਿਹਾ ਨਾ ਕਿ ਮੇਰੇ ਜੀਂਦੇ ਜੀ ਤੇਰਾ ਚਾਚੂ ਇਸ ਘਰ ਵਿੱਚ ਨਹੀਂ ਆਊਗਾ ਹੁਣ।
ਮੰਮੀ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਮੰਨੂਗੀ, ਪਲੀਜ਼ ਤੁਸੀਂ ਚਾਚੂ ਨੂੰ ਇੱਕ ਵਾਰ ਵਾਪਸ ਲਿਆਓ ਨਾ।
ਮੇਰਾ ਦਿਮਾਗ ਬਾਰ-ਬਾਰ ਇਸੇ ਗੱਲ ਕਰਕੇ ਨਾ ਖਰਾਬ ਕਰ। ਤੈਨੂੰ ਜਦ ਇੱਕ ਵਾਰੀ ਕਹਿਤਾ ਦਿਲਵਰ ਇਸ ਘਰ 'ਚ ਨਹੀਂ ਆਊਗਾ ਤਾਂ ਮਤਲਬ ਨਹੀਂ। ਮੈਂ ਤੈਨੂੰ ਵੀ ਉਹਦੇ ਨਾਲ ਹੀ ਚੱਕ ਕੇ ਬਾਹਰ ਮਾਰਨਾ। ਚੱਲ। ਨਾ ਹੁਣ ਕਿੱਥੇ ਨੂੰ ਮੂੰਹ ਚੱਕ ਲਿਆ, ਕਿੱਧਰ ਨੂੰ ਚੱਲੀ ਆ? ਚੱਲ ਰਸੋਈ 'ਚ ਭਾਂਡੇ ਮਾਂਜ, ਜਲਦੀ ਆ ਜਾ। ਲੱਗਦੀ ਚਾਚੂ ਨੂੰ ਬੁਲਾ ਲਓ, ਉਹ ਤਾਂ ਨਹੀਂ ਹੁਣ ਕਦੇ ਆਂਦਾ ਇਸ ਘਰ ਦੇ ਵਿੱਚ। ਔਰ ਮੈਂ ਇਹਦਾ ਵੀ ਐਦਾਂ ਦਾ ਹਾਲ ਕਰਨਾ ਨਾ ਕਿ ਇਹਦੇ ਸੁਪਨੇ ਦੇ ਵਿੱਚ ਵੀ ਕਦੇ ਚਾਚੂ ਨਾ ਆਊਗਾ। ਜਿੱਦਣ ਦਾ ਇਹਨੇ ਮੇਰਾ ਪੁੱਤ ਖਾਧਾ ਹੈ ਨਾ, ਮਾਰ ਤਾਂ ਮੈਂ ਉਹਨੂੰ ਉਸੇ ਦਿਨ ਹੀ ਦੇਣਾ ਸੀ। ਇਹ ਤਾਂ ਕਿਸਮਤ ਦੇ ਨਾਲ ਬਚ ਗਈ, ਜਤਿੰਦਰ ਕਰਕੇ ਮੈਨੂੰ ਇਹਨੂੰ ਕੁਛ ਨਹੀਂ ਕਹਿਣਾ ਪਿਆ, ਨਹੀਂ ਤਾਂ ਮੇਰਾ ਬੱਸ ਚੱਲੇ ਤਾਂ ਮੈਂ ਇਹਨੂੰ ਮਾਰ ਹੀ ਦਵਾਂ।
ਨਾ ਤੂੰ ਕੱਲ ਇੰਨੀ ਦਿੱਤੀ ਹੋਈ ਪਈ ਆ, ਰੋਲਾ ਪਾਇਆ ਪਿਆ।
ਨਾ ਤੱਤੀ ਨਾ ਹੋਵਾਂ, ਮੇਰੇ ਕੋਲ ਆਈ ਅਵਨੀਤ, ਮੇਰੇ ਚਾਚੂ ਨੂੰ ਲਿਓ ਘਰੇ, ਮੇਰੇ ਚਾਚੂ ਨੂੰ ਲਿਓ, ਮਿੰਨਤਾਂ ਪਾਣ ਲੱਗੀ ਉਹ ਸੀਗੀ।
ਨਾ ਫੇਰ ਕੀ ਹੋ ਗਿਆ?
ਮੈਨ- ਮੈਨੂੰ ਆਇਆ ਗੁੱਸਾ, ਮੈਂ ਮਾਰੀ ਲੱਤ ਘੁਮਾ ਕੇ। ਹੁਣ ਅੰਦਰ ਕੰਮ ਲਾਈ ਹੋਆ, ਮੈਂ ਭਾਂਡੇ ਮਾਂਜਦੀ ਪਈ ਆ।
ਤੂੰ ਵੀ ਐਵੇਂ ਟੈਨਸ਼ਨ ਲੈ ਕੇ ਬਹਿ ਜਾਂਦੀ ਆ। ਹੁਣ ਨਿਆਣੇ ਦੇ ਕਹਿਣ ਨਾ ਕਿਤੇ ਇੱਥੇ ਦਿਲਵਰ ਨੇ ਆ ਕੇ ਤੇ ਨਹੀਂ ਬਹਿ ਜਾਣਾ।
ਲਓ ਲਹੂ ਪੀਤਾ ਪਿਆ ਮੇਰਾ, ਦਿਲਵਰ ਨਾ ਹੋਇਆ ਇਹਨਾਂ ਦਾ ਪਤਾ ਨਹੀਂ ਕਿਹੜਾ ਚੰਨ ਚੜ ਗਿਆ ਦਿਨਵਰ ਦਾ।
ਤੂੰ ਐਵੇਂ ਨਾ ਸੋਚਿਆ ਕਰ, ਕਿਤੇ ਨਹੀਂ ਆਣ ਲੱਗਾ। ਨਿਆਣੇ ਦਾ ਹੁਣ ਮੋਹ ਸੀਗਾ ਉਹਦੇ ਨਾਲ, ਤਾਂ ਨਿਆਣਾ ਏਦਾਂ ਕਰਦਾ ਆ।
ਹਮ, ਮੋਹ ਤਾਂ ਇਹਦਾ ਮੈਂ ਹਟਾ ਦੂੰ। ਦੀਦੀ ਜਤਿੰਦਰ ਨੂੰ ਫੋਨ ਕਰਕੇ ਪੁੱਛਾਂ ਹੜ੍ਹਾਂ ਦੇ ਕੀ ਹਾਲਾਤ ਆ ਬਾਹਰ।
ਕਰ ਲੈ, ਪੁੱਛ ਲੈ।
ਦੀਦੀ, ਮੇਰੇ ਫੋਨ ਤੋਂ ਫੋਨ ਦਿਲਵਰ ਨੂੰ ਕੀਤਾ ਹੈ ਰਾਤ ਨੂੰ ਕਿਸੇ ਨੇ।
ਕਿਹਨੇ ਕੀਤਾ?
ਜਤਿੰਦਰ ਤਾਂ ਕਰ ਨਹੀਂ ਸਕਦੇ, ਤੁਸੀਂ ਕੀਤਾ ਨਹੀਂ ਹੋਣਾ।
ਮੈਨੂੰ ਕੀ ਲੋੜ ਪਈ ਕਰਨੇ ਦੀ?
ਮੈਂ ਕੀਤਾ ਨਹੀਂ, ਇਹਦਾ ਮਤਲਬ ਅਵਨੀਤ ਨੇ ਕੀਤਾ ਫੋਨ। ਅੱਜ ਨਹੀਂ ਬਚਦੀ ਇਹ ਮੇਰੇ ਤੋਂ। ਅਵਨੀਤ, ਅੱਜ ਨਹੀਂ ਤੂੰ ਮੈਂ ਤਾਂ ਬਚਦੀ।
ਹਾਂ ਜੀ ਮੰਮਾ।
ਮੇਰੇ ਫੋਨ ਤੋਂ ਰਾਤੀ ਫੋਨ ਦਿਲਵਰ ਨੂੰ ਤੂੰ ਕੀਤਾ ਨਾ?
ਨਹੀਂ ਮੰਮਾ।
ਸੱਚੋ ਸੱਚ ਦੱਸ ਦੇ, ਤੂੰ ਫੋਨ ਕੀਤਾ ਨਾ ਮੇਰੇ ਫੋਨ ਤੋਂ?
ਨਹੀਂ ਮੰਮਾ, ਮੈਂ ਨਹੀਂ ਕੀਤਾ।
ਤੈਨੂੰ ਸਮਝ ਨਹੀਂ ਆਉਂਦੀ, ਝੂਠ ਤੇ ਝੂਠ ਬੋਲੀ ਜੰਨੀ ਆ। ਮੈਨੂੰ ਸੱਚੋ ਸੱਚ ਦੱਸ ਦੇ,
ਹਾਂ ਮੰਮਾ, ਮੈਂ ਕੀਤਾ ਸੀ।
ਕਿਉਂ ਕੀਤਾ?
ਮੰਮਾ, ਮਾਫ ਕਰ ਦਿਓ, ਮੈਂ ਅੱਗੇ ਤੋਂ ਨਹੀਂ ਕਰਦੀ।
ਮੈਂ ਤੈਨੂੰ ਮਾਫ ਕਰ ਦੇਵਾਂ?
ਮੰਮਾ, ਗਲਤੀ ਹੋ ਗਈ।
ਤੈਨੂੰ ਮੈਂ ਮਨਾ ਕੀਤਾ ਸੀ ਨਾ, ਕੀਤਾ ਸੀ ਨਾ ਮਨਾ ਮੈਂ?
ਮੰਮੀ, ਨਾ ਮਾਰੋ।
ਤੂੰ ਨਹੀਂ ਅੱਜ ਬਚਦੀ। ਭੈਣੇ, ਲੈ ਕੇ ਆ ਡੰਡਾ ਜਰਾ ਬਾਹਰੋਂ, ਅੱਜ ਨਹੀਂ ਇਹ ਬਚਦੀ।
ਨਾ ਤੇਰਾ ਦਿਮਾਗ ਖਰਾਬ ਹੋਇਆ ਹੋਇਆ ਹੈ? ਇੱਥੇ ਤੂੰ ਨਵਾਂ ਸਿਆਪਾ ਖੜਾ ਕਰਨਾ, ਡੰਡੇ ਨਾਲ ਕੁੱਟਣਾ ਉਹਨੂੰ।
ਤੈਨੂੰ ਨਹੀਂ ਪਤਾ ਇਹਨੇ ਕੀਤਾ ਕੀ ਆ?
ਕਹਿੰਦੀ ਮੈਨੂੰ ਨਹੀਂ ਪਤਾ, ਜੋ ਮਰਜ਼ੀ ਕੀਤਾ ਹੋਵੇ ਜਤਿੰਦਰ ਨੇ ਤੈਨੂੰ ਬੁਰੀ ਕਹਿਣਾ।
ਤੇ ਇਹਦਾ ਕੀ ਆ? ਇਹਦੇ ਹਰ ਵੇਲੇ ਮੈਂ ਹਰ ਜਿਹਦੀਆਂ ਗਲਤੀਆਂ ਮਾਫ ਕਰਨ ਤੇ ਰਵਾਂ।
ਚੱਲ ਜਾਣ ਦੇ ਉਹਨੂੰ, ਕੰਮ ਕਰਨ ਦੇ ਉਹਨੂੰ। ਚੱਲ ਜਾ ਕੁੜੀਏ, ਆਪਣਾ ਕੰਮ ਕਰ। ਹੋਸ਼ ਤੋਂ ਕੰਮ ਲੈ, ਹੋਸ਼ ਤੋਂ। ਮੈਨੂੰ ਇਹ ਨਹੀਂ ਸਮਝ ਆਂਦੀ ਕਿ ਇੰਨਾ ਗੁੱਸਾ ਤੇਰੇ ਤੇ ਹਾਵੀ ਹੋ ਜਾਂਦਾ, ਤੂੰ ਉਹ ਰੀਣ ਭਰਦੀ ਕੁੜੀ ਨੂੰ ਧੱਕੇ ਦੇ ਦੇ ਕੇ ਕਰੀ ਜਾਂਦੀ ਆ, ਹੈ?
ਤੂੰ ਮੇਰੀ ਜਗ੍ਹਾ ਹੋ ਕੇ ਦੇਖ ਤਾਂ ਤੈਨੂੰ ਪਤਾ ਲੱਗਣਾ ਕਿੱਦਾਂ ਉਸ ਕੁੜੀ ਨੂੰ ਮੈਂ ਬਰਦਾਸ਼ਤ ਕਰਦੀ ਆਂ ਆਪਣੀਆਂ ਨਜ਼ਰਾਂ ਅੱਗੇ, ਜਿਹਨੇ ਮੇਰਾ ਪੁੱਤ ਖਾਧਾ ਆ।
ਬਸ ਕਰ, ਖਾਧਾ ਤੇਰਾ ਪੁੱਤ, ਤੈਨੂੰ ਜਵਾਬ ਦੇਣਾ ਔਖਾ ਹੋ ਜਾਣਾ ਜਤਿੰਦਰ ਨੂੰ।
ਉਹ ਤੂੰ ਕੀ ਜਾਣਦੀ ਆ? ਤੇਰੇ ਆਪਣੇ ਔਲਾਦ ਨਹੀਂ ਨਾ ਹੈਗੀ, ਇਸ ਕਰਕੇ ਤੂੰ ਔਲਾਦ ਦਾ ਦਰਦ ਨਹੀਂ ਸਮਝ ਸਕਦੀ ਕੀ ਹੁੰਦਾ ਆ।
ਬੱਲੇ ਪੂਜਾ ਤੇਰੇ ਬੱਲੇ, ਜੇ ਮੇਰੇ ਔਲਾਦ ਹੈ ਨਹੀਂ ਤਾਂ ਮੈਨੂੰ ਇਹ ਵੀ ਨਹੀਂ ਪਤਾ ਹੈ ਕਿ ਰੀਣ ਭਰ ਦੇ ਨਿਆਣੇ ਨਾਲ ਤੂੰ ਕੀ ਕਰੀ ਜਾਂਦੀ ਆ।
ਮੇਰੇ ਦਿਲ ਤੇ ਕੀ ਬੀਤਦੀ ਆ ਨਾ, ਇਹ ਸਿਰਫ ਮੈਂ ਹੀ ਜਾਣਦੀ ਆ, ਹੋਰ ਦੂਜਾ ਬੰਦਾ ਨਹੀਂ ਜਾਣ ਸਕਦਾ।